ਹਰਿਆਣਾ ਪੁਲਿਸ ਦੀ ਗੁੰਡਾਗਰਦੀ। ਹਰਿਆਣਾ ਪੁਲਿਸ ਵੱਲੋਂ ਲਗਾਤਾਰ ਅੱਥਰੂ ਗੈਸ ਦੇ ਗੋਲੇ ਕਿਸਾਨਾਂ 'ਤੇ ਦਾਗੇ ਜਾ ਰਹੇ ਨੇ। ਕਿਸਾਨਾਂ ਵੱਲੋਂ ਐਕਸ਼ਨ ਦਾ ਰਿਐਕਸ਼ਨ, ਪੱਖੇ ਲਗਾ ਕੇ ਧੂੰਆਂ ਜਿਹੜਾ ਹੈ ਵਾਪਸ ਮੋੜਿਆ ਜਾ ਰਿਹਾ ਹੈਗਾ। ਹਰਿਆਣਾ ਪੁਲਿਸ ਦੀ ਗੁੰਡਾਗਰਦੀ ਕਹਾਂਗੇ, ਸ਼ਾਂਤਮਈ ਕਿਸਾਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਸਿੱਟਣਾ ਕਿੱਡੀ ਕੁ ਵੱਡੀ ਜਾਇਜ਼ ਗੱਲ ਹੈ, ਬਹੁਤ ਵੱਡਾ ਸਵਾਲ ਹੈ। ਪੱਤਰਕਾਰਾਂ ਦੇ ਉੱਤੇ ਵੀ ਹਮਲਾ ਜਿਹੜਾ ਇੱਕ ਪੁਲਿਸ ਵੱਲੋਂ ਕੀਤਾ ਗਿਆ ਹੈਗਾ। ਕਵਰੇਜ ਕਰ ਰਹੇ ਪੱਤਰਕਾਰਾਂ ਦੇ ਉੱਤੇ ਵੀ ਪੁਲਿਸ ਦਾ ਜਿਹੜਾ ਹਮਲਾ ਹੋਇਆ ਹੈਗਾ। ਕੀ ਸਰਕਾਰ ਇਸ ਅੰਦੋਲਨ ਨੂੰ ਹਿੰਸਕ ਅੰਦੋਲਨ ਬਣਾਉਣਾ ਚਾਹੁੰਦੀ ਹੈ? ਲਗਾਤਾਰ ਅੱਥਰੂ ਗੈਸ ਦੇ ਗੋਲੇ ਸਿੱਟਦੀ ਹੋਈ, ਆਹ ਦੇਖੋ, ਲਗਾਤਾਰ ਗੋਲੀਬਾਰੀ ਵਰਗਾ ਮਾਹੌਲ ਸ਼ੰਭੂ ਬਾਰਡਰ ਦੇ ਉੱਤੇ। ਲਗਾਤਾਰ ਅੱਥਰੂ ਗੈਸ ਦੇ ਗੋਲੇ ਕਿਸਾਨਾਂ ਦੇ ਉੱਤੇ, ਸਿੱਧੀਆਂ ਗੋਲੀਆਂ ਮਾਰੀਆਂ ਜਾ ਰਹੀਆਂ ਨੇ, ਪਲਾਸਟਿਕ ਦੀਆਂ ਸਿੱਧੀਆਂ ਗੋਲੀਆਂ ਕਿਸਾਨਾਂ ਦੇ ਮਾਰੀਆਂ ਜਾ ਰਹੀਆਂ ਨੇ। ਕਿਸਾਨਾਂ ਵੱਲੋਂ ਪੱਖੇ ਲਗਾ ਕੇ ਧੂੰਆਂ ਜਿਹੜਾ ਹੈ ਵਾਪਸ ਮੋੜਿਆ ਜਾ ਰਿਹਾ ਹੈਗਾ। ਪਾਕਿਸਤਾਨ ਦੇ ਬਾਰਡਰ ਵਰਗਾ ਜਿਹੜਾ ਮਾਹੌਲ ਬਣਿਆ ਹੋਇਆ ਸ਼ੰਭੂ ਬਾਰਡਰ ਦੇ ਉੱਤੇ, ਲਗਾਤਾਰ ਗੋਲੀਬਾਰੀ ਪੁਲਿਸ ਵੱਲੋਂ। ਲਗਾਤਾਰ ਗੋਲੀਬਾਰੀ ਵਰਗਾ।
ਇਹ ਸਰਕਾਰ ਵੇਖੋ ਜੀ, ਇਹ ਤਾਂ ਐਕਸਪਾਇਰੀ ਡੇਟ ਏ, ਕੈਮਰਾਮੈਨ ਨੇ 2022 ਦੀ ਚੱਲੀ ਹੋਈ ਏ। ਇਹ ਐਕਸਪਾਇਰੀ ਤਾਂ ਚਲਾ ਰਹੀ ਏ ਵੀ ਕੱਲ ਨੂੰ ਕੋਈ ਵੀ 2022, ਇਹ ਕੁਛ ਚੱਲਣ ਕਾਰਨ ਕੁਛ ਮਿਟ ਗਿਆ ਵਾ, ਕੁਛ ਰਹਿ ਗਿਆ ਵਾ। ਇਹ ਕੱਲ ਸਿਰਫ ਦੋ ਕਦਮ ਮੇਰੇ ਤੋਂ ਦੂਰ ਡਿੱਗਾ ਵਾ। ਇਹ ਚੀਜ਼, ਇਹ ਕੁਛ ਬੁਝਾ ਦਿੱਤਾ ਗਿਆ ਬੋਰੀਆਂ ਨਾਲ। ਇਹ ਜਦੋਂ ਗਿੱਲੀ ਬੋਰੀ ਪਾਉਨੇ ਉੱਤੇ, ਇਹ ਅੱਧਾ ਚੱਲਿਆ ਵਾ, ਅੱਧਾ ਨਹੀਂ ਚੱਲਿਆ।
ਕੀ ਕਹਿਣਾ ਚਾਹੋਗੇ ਜਿਹੜਾ
ਕਹਿਣਾ ਤਾਂ ਇਹ ਚਾਹੂੰਗਾ ਵੀ ਜੋ ਮੋਦੀ ਸਰਕਾਰ ਹੈ ਐਨੀ ਡਰ ਚੁੱਕੀ ਹੈ, ਹਰਿਆਣੇ ਦੀ ਖੱਟਰ ਸਰਕਾਰ ਤੇ ਸੈਂਟਰ ਦੀ ਮੋਦੀ ਸਰਕਾਰ, ਜੋ ਉਹਨਾਂ ਨੇ ਹਾਲਾਤ ਬਣਾਤੇ ਵੀ ਇੰਨਾ ਦਾ ਮੈਂ ਕਹਿੰਦਾ ਵੀ ਬਾਰਡਰ ਦੇ ਉੱਤੇ ਨਹੀਂ ਜੰਗ ਤਕੜੀ ਹੁੰਦੀ ਜਿੰਨੀ ਇਹਨਾਂ ਨੇ ਇੱਥੇ ਗੋਲਾਬਾਰੀ ਕੱਲ੍ਹ ਦੀ ਕਰੀ ਹੋਈ ਹੈ। ਦਰਅਸਲ 10 ਤਰੀਕ ਤੋਂ ਤੁਸੀਂ ਇੱਥੇ ਲੋਕ ਰੋ ਦੇਖਿਆ ਜੋ ਇੱਥੇ ਇਹਨਾਂ ਨੇ ਰਿਹਰਸਲ ਦੇ ਨਾਂ ਤੇ ਲੋਕਾਂ ਨੂੰ ਡਰਾਉਂਦੇ ਸੀਗੇ ਹੋਰ, ਉਹਦੇ 'ਚ ਮੈਨੂੰ ਲੱਗਦਾ ਵੀ ਸਰਕਾਰ ਇਹ ਚੀਜ਼ ਦਾ ਦਿਮਾਗ 'ਚੋਂ ਨਿਕਲ ਗਈ ਵੀ ਇਹ ਜਿਹੜਾ ਪੰਜਾਬੀ ਹੈ, ਇਹ ਕੌਮ ਹੈ ਜਿਹੜੀ ਇਹ ਡਰਨ ਵਾਲੀ ਨਹੀਂ ਹੈਗੀ, ਕਿਉਂਕਿ ਇਹਨਾਂ ਨੂੰ ਇਹ ਆ ਵੀ ਪਤਾ ਨਹੀਂ ਅਸੀਂ ਗੋਲੇ ਡਰਾ ਕੇ ਡਰਾ ਲਾਂਗੇ ਐਦਾਂ, ਕਿਉਂਕਿ ਜਦੋਂ ਬੰਦ ਬੰਦ ਕਟਾਇਆ ਤਾਂ ਉਦੋਂ ਨਹੀਂ ਡਰੇ, ਹੁਣ ਤਾਂ ਡਰਨਾ ਹੀ ਕੀ ਹੈ। ਉਹਦੇ ਕਰਕੇ ਅੱਜ ਸੁਨੇਹਾ ਸੀਗਾ, ਅਸੀਂ KMM ਦੇ ਵਿੱਚ ਹੈਗੇ ਆ, KMM ਦੇ ਵਿੱਚ ਹੋਣ ਦੇ ਨਾਤੇ ਜਿਹੜਾ ਮੀਟਿੰਗ ਹੈ ਸੈਂਟਰ ਸਰਕਾਰ ਵੱਲੋਂ ਅੱਜ ਫੇਰ ਕਿਹਾ ਗਿਆ 5 ਵਜੇ ਤੱਕ ਕਲੀਅਰ ਹੋਊਗਾ ਜੋ ਵੀ ਮੀਟਿੰਗ ਹੁੰਦਾ, ਉਹ ਤੋਂ ਬਾਅਦ ਨਹੀਂ ਦਿੱਲੀ ਕੂਚ ਕਰਾਂਗੇ, ਇਹ ਕਲੀਅਰ ਹੈ।
ਅੱਜ ਦਾ ਪੜਾਅ ਫਿਰ ਇੱਥੇ ਰਹੂਗਾ?
ਅੱਜ ਹਲੇ ਇੱਥੇ 4-5 ਵਜੇ ਤੱਕ ਇੱਥੇ ਆ, ਜਦੋਂ ਮੀਟਿੰਗ ਤੋਂ ਬਾਅਦ ਕੋਈ ਰਿਜ਼ਲਟ ਆਉਂਦਾ ਉਹ ਦੇਖਦੇ ਆ, ਜਿੱਦਾਂ ਪਰਮਾਤਮਾ ਕਰਾਉਂਦਾ ਕੀ ਕਰਦਾ ਹੈਗਾ।
ਬਾਬਾ ਜੀ, ਗਲੇ ਵਿੱਚ ਸੰਗਲਾਂ ਕਿਉਂ ਪਾਈਆਂ ਹੋਈਆਂ ਨੇ, ਕੀ ਕਾਰਨ ਹੈ?
ਸੰਗਲਾਂ ਜੀ, ਇਹ ਟੋਚਨ ਜਿਹੜੇ ਪੱਥਰ ਪੁੱਥਰ ਰੱਖੇ ਆ ਰਾਹ ਦੇ ਵਿੱਚ, ਉਹਦੇ ਕਰਕੇ ਅਸੀਂ ਇਹ ਸੰਗਲ ਬਿਲਕੁਲ ਰੈਡੀ ਆ। ਕੱਲ ਸਾਡਾ ਲਾਣੇਦਾਰ ਸੰਗਲ ਦੇ ਕਰਕੇ ਥੋੜਾ ਜਿਹਾ ਢਿੱਲਾ ਪੈ ਗਿਆ, ਸੰਗਲ ਟੁੱਟ ਗਿਆ ਸੀਗਾ, ਤੇ ਅੱਜ ਅਸੀਂ ਸੰਗਲਾਂ ਦੀ ਬਿਲਕੁਲ ਰੈਡੀ ਆ। ਤੜਕੇ ਦਾ ਅਸੀਂ ਜਿੰਨਾ ਵੀ ਆ ਸਾਰੇ ਤਿਆਰ ਬਰ ਤਿਆਰ ਸੀਗੇ, ਤੇ ਇਸ ਕਰਕੇ ਵੀ ਅਸੀਂ ਸੰਗਲ ਇਸ ਕਰਕੇ ਪਾਏ ਜੀ।
ਇਹ ਟੋਚਨ ਖਿੱਚਣ ਵਾਸਤੇ?
ਇਹ ਜਿਹੜੇ ਪੱਥਰ ਰਾਹ 'ਚ ਰੱਖੇ ਹਰਿਆਣਾ ਸਰਕਾਰ ਨੇ, ਉਹ ਖਿੱਚਣ ਵਾਸਤੇ ਪਾਏ ਆ ਇਹ। ਹੋਰ ਅਸੀਂ ਇਹ ਰੈਡੀ ਆ, ਜਦੋਂ ਮੌਕੇ ਤੇ ਸਾਡਾ ਜੀ ਕਰੂ ਆ ਕੁੰਡੇ ਸਾਡੇ ਰੈਡੀ ਆ, ਤੇ ਕੁੰਡੇ ਅਸੀਂ ਜਦੋਂ ਜੀ ਕੀਤਾ ਖੋਲ ਕੇ ਅਸੀਂ ਕੁੰਡੇ ਉਹ ਪਾ ਸਕਦੇ ਆ। ਇਸ ਕਰਕੇ ਸੰਗਲਾਂ ਅਸੀਂ ਬਿਲਕੁਲ ਤਿਆਰ ਬਰ ਤਿਆਰ ਆ।
ਜਿਹੜੇ ਸ਼ਾਂਤਮਈ ਅੰਦੋਲਨ ਕਰ ਰਹੇ ਨੇ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਸਿੱਟੇ ਨੇ, ਕੀ ਕਹੋਗੇ ਉਹਨਾਂ ਬਾਰੇ?
ਇਹ ਬਹੁਤ ਗਲਤ ਗੱਲ ਹੈ, ਇਹ ਐਡੀ ਨਿਖੇਧੀ ਦੀ ਗੱਲ ਹੈ ਖੱਟਰ ਸਰਕਾਰ ਦੀ ਵੀ ਅਸੀਂ ਤਾਂ ਸ਼ਾਂਤਮਈ ਹੈ, ਅੱਜ ਤਾਂ ਸਾਡਾ ਜੀ ਨਹੀਂ ਕਰਦਾ ਇੱਥੇ ਰੁਕਣ ਨੂੰ, ਅੱਜ ਤਾਂ ਦਿੱਲੀ ਜਾਣਾ ਸੀਗਾ। ਸਾਨੂੰ ਬਿਨਾਂ ਵਜ੍ਹਾ, ਇਹ ਕੋਈ ਵਜ੍ਹਾ ਨਹੀਂ ਜਿਹੜਾ ਸਾਨੂੰ ਰਾਹ ਦੇ ਵਿੱਚ ਖੱਜਲ ਖਰਾਬ ਕੀਤਾ। 2 ਦਿਨ ਹੋ ਗਏ ਸਾਨੂੰ ਖੱਜਲ ਹੁੰਦਿਆਂ ਨੂੰ। ਬਹੁਤ ਸਾਡੇ ਜਵਾਨਾਂ ਦੇ ਸੱਟਾਂ ਵੀ ਲੱਗੀਆਂ, ਕਈਆਂ ਦੇ ਗੋਲੀਆਂ ਵੀ ਲੱਗੀਆਂ, ਸਾਡੇ ਟਰੈਕਟਰ ਦਾ ਮਗਰਲਾ ਸ਼ੀਸ਼ਾ ਵੀ ਤੋੜਤਾ। ਇਸ ਕਰਕੇ ਇਹ ਬਹੁਤ ਨਿਖੇਧੀ ਦੀ ਗੱਲ ਹੈ, ਜਿੰਨੀ ਕਹਿ ਸਕੇ ਉਨੀ ਨਿਖੇਧੀ ਗੱਲ ਹੈ।
ਕਿੰਨੇ ਕੁ ਬੰਦੇ ਦੇ ਸੱਟਾਂ ਲੱਗੀਆਂ?
ਬੰਦਿਆਂ ਦੇ ਤਕਰੀਬਨ 40-45 ਦੇ ਕਰੀਬ ਸੱਟਾਂ ਲੱਗੀਆਂ ਜੀ।
60 ਹੋ
ਹਾਂ ਜੀ, ਹਾਂ।
ਬਾਬਾ ਜੀ, ਜਿਹੜਾ ਤੁਸੀਂ ਮੋਰਚਾ ਲਾਇਆ, ਇਹਦੇ ਬਾਰੇ ਆਪਣਾ ਤੁਸੀਂ ਕੀ ਕਹੋਗੇ?
ਹਾਂ ਜੀ, ਹਾਂ।
ਫਤਿਹ ਬਾਰੇ ਕੀ ਵਿਚਾਰ ਆਊਗਾ? ਇਹ ਫਤਿਹ ਕਿਸ ਟਾਈਮ ਹੋਊ, ਕਿਵੇਂ ਹੋਊਗਾ?
ਫਤਿਹ ਅਕਾਲ ਪੁਰਖ ਨੇ ਕਰਾਉਣੀ ਹੈ ਜੀ। ਜਦੋਂ ਉਹਦਾ ਹੋ ਗਿਆ ਆਰਡਰ, ਉਹਨੇ ਫਤਿਹ ਕਰਾ ਦੇਣੀ ਹੈ। ਉਹਦਾ ਦੱਸਣ ਦੀ ਲੋੜ ਨਹੀਂ ਪੈਣੀ, ਉਹਦਾ ਹੁਕਮ ਆਉਣ ਦੀ ਦੇਰ ਆ। ਸਾਨੂੰ ਇਹਨਾਂ ਆਗੂਆਂ ਦਾ ਹੁਕਮ ਆ ਜਾਵੇ, ਉਸ ਅਕਾਲ ਪੁਰਖ ਦਾ ਜਦੋਂ ਹੁਕਮ ਆ ਗਿਆ, ਉਦੋਂ ਅਸੀਂ ਫਤਿਹ ਹੋ ਜਾਣਾ ਮੋਰਚਾ ਇਹ।
ਤੁਹਾਡੇ ਸਾਹਮਣੇ ਆ, ਗੋਲੀਆਂ ਮਾਰੀਆਂ ਪੁਲਿਸ ਨੇ। ਲੰਗਰ ਵਾਸਤੇ ਲੈ ਕੇ ਆਏ ਸੀ ਅਸੀਂ। ਪੁਲਿਸ ਨੇ ਗੋਲੀਆਂ ਮਾਰੀਆਂ ਚ ਬੈਟਰੀ ਲਾਹਤੀ, ਸਾਰੇ ਤੋੜ ਫੋੜ ਕਰਤੀ ਗਾਹਾਂ ਤੋਂ ਵੀ। ਸ਼ਰਾਰਤੀ ਬੰਦੇ, ਪਤਾ RSS ਦੇ ਬੰਦੇ ਸੀ ਵਿੱਚ, ਉਹ ਟਰੈਕਟਰ ਲੰਗਰ ਚੋਂ ਲੈ ਗਏ ਆ ਖੜ ਕੇ, ਆਪਣੀ ਚਾਬੀ ਲਿਆ ਕੇ। ਬਸ ਹੁਣ ਤੁਹਾਡੇ ਸਾਹਮਣੇ ਹੀ ਹੈ ਜੋ ਹੈਗਾ ਨੁਕਸਾਨ, 1-1.5 ਲੱਖ ਦਾ ਨੁਕਸਾਨ ਹੋ ਗਿਆ।
ਬੈਰੀਕੇਡ ਅਸੀਂ ਤੋੜਾਂਗੇ, ਦਿੱਲੀ ਜਾਵਾਂਗੇ। ਸਾਡਾ ਮਕਸਦ ਦਿੱਲੀ ਜਾਣਾ। ਅਸੀਂ ਆਪਣੀ ਮੰਗਾਂ ਵਾਸਤੇ ਆਏ ਹਾਂ। ਜ਼ਮੀਨ ਤੇ ਜ਼ਮੀਰ ਦੀ ਲੜਾਈ ਹੈ ਇਹ, ਸਾਡਾ ਕੋਈ ਨਿੱਜੀ ਮਸਲਾ ਤਾਂ ਹੈਗਾ ਨਹੀਂ। ਜੋ ਪ੍ਰਧਾਨ ਮੰਤਰੀ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਉਹ ਤੋਂ ਮੁਕਰਿਆ, ਉਹਨੂੰ ਯਾਦ ਕਰਾਉਣ ਵਾਸਤੇ ਅਸੀਂ ਦੁਬਾਰੇ ਦਿੱਲੀ ਜਾ ਰਹੇ ਹਾਂ। ਇਹ ਬੈਰੀਕੇਡ ਅੱਜ ਜਾਂ ਕੱਲ੍ਹ 'ਚ ਟੁੱਟ ਜਾਣੇ ਆ ਤੇ ਸਾਰਾ ਕਾਫਲਾ, ਹਜ਼ਾਰਾਂ ਟਰਾਲੀਆਂ ਦਿੱਲੀ ਚਲੀ ਜਾਣੀ।
बिल्कुल बर्दाश्त नहीं हो रहा है। यदि मेरे प्रदेश का साथी, मैं कहना चाह रही हूँ कि मोदी के ऊपर अटैक करो। हमारे बच्चे मरने लग रहे हैं, हमारे नौजवान साथियों को कल से खून की नदियां बहा रहे हैं, हम क्या बर्दाश्त करेंगे ये अटैक? क्या ये तो अंग्रेजों वाला शासन लागू कर रखा है इन्होंने। प्रदेश की सरकार हमसे क्या लेना चाहती है? हमारी बलि लेने के लिए ये सरकार हमने बनाई है क्या? जो हमारे मुद्दे हैं उन मुद्दों को हल करो। हमारे जो ज्ञापन है वो हम जो बार बार सौंपते हैं, 3 साल से, 5 साल से, 10 साल से ज्ञापन सौंपते आने लग रहे हैं, लेकिन रिटर्न में दे देते हैं। झूठी जुमलेबाजी, पानी मार और झूठी धोखेबाजी सरकार है ये। और इसने तो हमारे प्रदेश को की बर्बादी कर दी है। अडानी अंबानी की सरकार है ये, अंग्रेजों का शासन लागू कर दिया है इन्होंने। हम खुद हमारी ज़मीन पे कुछ नहीं कर सकते हैं, हमारे बीज के रेट नहीं बढ़ा सकते हैं। किसान जो अन्नदाता है प्रदेश का, जो पेट भरता है पूरे प्रदेश का, उस अन्नदाता का इन्होंने बदतर बुरा हाल कर रखा है, बिल्कुल शोषण कर रखा है इसका। जिसका पेट अन्नदाता भरता है ना, जो रात दिन मेहनत करके न अपने खेतों में पड़ा रहता है, और उसकी बीज का, फसल का रेट ये मोदी सरकार लगाती है। क्यों भाई, हम बेच दिए क्या इसने? है? हम अब भी सरकार से प्रार्थना कर रहे हैं, यदि वो समय रहते सुधरती है तो ठीक है, नहीं चेतावनी दे रहे हैं, ईंट से ईंट बजा देंगे भाई। मातृ शक्ति भी है ना, लगभग 2 लाख के करीब खड़ी हुई है वहाँ हरियाणा में भी, और अभी आने लग रहे हैं, हम बख्शेंगे नहीं अब।
ਮੇਰਾ ਨਾਮ ਹਰਜੀਤ ਸਿੰਘ ਹੈ ਜੀ, ਮੈਂ ਮਾਨਸਾ ਜ਼ਿਲ੍ਹੇ ਤੋਂ ਆਇਆ, ਸਿੱਧੂ ਮੂਸੇਵਾਲਾ ਲੈਜੈਂਡ ਦੇ ਜ਼ਿਲ੍ਹੇ ਤੋਂ। ਅਸੀਂ ਪੰਜਾਬ ਤੇ ਹਰਿਆਣੇ ਦੇ ਕਿਸਾਨ ਆਪਣੀ ਐਮਐਸਪੀ ਲਈ, ਤਿੰਨੇ ਕਾਲੇ ਕਾਨੂੰਨ ਰੱਦ ਕਰਾਉਣ ਲਈ, ਕਰਜ਼ੇ ਮੁਕਤੀ ਲਈ ਆਏ ਆ। ਅਸੀਂ ਦੋ ਵੱਡੀਆਂ ਕਾਨਫਰੰਸਾਂ ਕੀਤੀਆਂ ਐਸਕੇਐਮ ਦੀਆਂ 18 ਕਿਸਾਨ ਜਥੇਬੰਦੀਆਂ ਵੱਲੋਂ। ਪਹਿਲੀ ਕਾਨਫਰੰਸ ਜੰਡਿਆਲਾ ਗੁਰੂ ਕੀ ਧਰਤੀ ਤੇ ਕੀਤੀ, ਦੂਜੀ ਕਾਨਫਰੰਸ ਬਰਨਾਲੇ ਦੀ ਧਰਤੀ ਤੇ ਕੀਤੀ। 13 ਫਰਵਰੀ ਦਿੱਲੀ ਦਾ ਐਲਾਨ ਕੀਤਾ, ਤਾਂ ਆਪਣੇ ਐਲਾਨ ਦੇ ਤਹਿਤ ਬਹੁਤ ਮੀਟਿੰਗਾਂ ਹੋਈਆਂ, ਮੀਟਿੰਗਾਂ ਬੇਸਿੱਟਾ ਰਹੀਆਂ। ਸੋ ਫਿਰ ਅਸੀਂ 13 ਫਰਵਰੀ ਨੂੰ ਜਦੋਂ ਇੱਥੇ ਦਿੱਲੀ ਆਏ ਆ ਤੇ ਸਾਡੇ ਆਉਣ ਤੋਂ ਪਹਿਲਾਂ ਬਹੁਤ ਬੈਰੀਕੇਡ ਸੀ, ਜਿਹੜੇ ਬੈਰੀਕੇਡਾਂ ਨੂੰ ਅਸੀਂ ਉਧੇੜ ਕੇ ਇੱਥੇ ਸੰਭੂ ਬਾਰਡਰ ਤੇ ਪਹੁੰਚੇ ਆ। ਇੱਥੇ ਇਹ ਪੰਜਾਬ ਦੀ ਧਰਤੀ ਹੈ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਧਰਤੀ ਹੈ, ਜਿੱਥੇ ਸਾਡੇ ਤੇ ਅੱਥਰੂ ਗੈਸ ਦੇ ਗੋਲੇ, 315 ਦੇ ਫਾਇਰ, ਐਸਐਲਆਰ ਦੇ ਫਾਇਰ, 12 ਬੋਰ ਦੇ ਫਾਇਰ ਕੀਤੇ ਜਾ ਰਹੇ ਆ। ਨੌਜਵਾਨ ਬਹੁਤ ਜ਼ਖਮੀ ਹੋ ਗਏ ਨੇ। ਅਸੀਂ ਕੋਈ ਇੱਥੇ ਹੁੱਲੜਬਾਜ਼ੀ ਨਹੀਂ ਕੀਤੀ।
ਕੋਈ ਦੰਗਾ ਨਹੀਂ ਕੀਤਾ, ਕੋਈ ਭੜਕਾਊ ਭਾਸ਼ਣ ਨਹੀਂ ਦਿੱਤਾ। ਚਾਹੇ ਇਹਨਾਂ ਦਾ ਗੋਦੀ ਮੀਡੀਆ ਜਿਹੜਾ ਮੋਦੀ ਦਾ ਦਲਾਲ ਹੈ, ਕੌਲੀ ਚੱਟ, ਸਾਨੂੰ ਅੱਤਵਾਦੀ ਕਹਿੰਦਾ, ਵੱਖਵਾਦੀ ਕਹਿੰਦਾ ਹੈ। ਅਸੀਂ ਕੋਈ ਵੱਖਵਾਦੀ ਨਹੀਂ, ਕੋਈ ਅੱਤਵਾਦੀ ਨਹੀਂ, ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਆ। ਮੈਂ ਗੋਦੀ ਮੀਡੀਆ ਨੂੰ ਕਹਿਣਾ, ਪਿੰਡਾਂ ਦੇ ਵਿੱਚੋਂ ਮੈਨੂੰ ਜੇ ਖਬਰ ਆ ਗਈ ਤੁਸੀਂ ਸਾਡੀ ਗਲਤ ਚਲਾਤੀ, ਤੁਹਾਡਾ ਇੰਜਣ ਬੰਨ੍ਹ ਕੇ ਇੱਥੋਂ ਤੋਰਾਂਗੇ, ਕਿਉਂਕਿ ਸਾਡਾ ਉਰੇ ਨੈੱਟ ਨਹੀਂ ਚੱਲਦਾ, ਪਰ ਸਾਡੇ ਘਰਾਂ ਦੇ ਵਿੱਚ ਸਾਡੀਆਂ ਮਾਵਾਂ ਭੈਣਾਂ ਟੀਵੀ ਦੇਖ ਰਹੀਆਂ ਨੇ। ਜੇ ਕਿਸੇ ਡੇਲੀ ਫੇਲੀ ਜਾਂ ਅੱਜ ਤੱਕ ਜਾਂ ਕਿਸੇ ਨੇ ਵੀ ਸਾਡੀ ਖਬਰ ਚਲਾਈ, ਅੱਜ ਗੋਦੀ ਮੀਡੀਆ ਦਾ ਇੰਜਣ ਬੰਨ੍ਹਿਆ ਜਾਊਗਾ, ਕੁੱਟ ਕੇ ਭਜਾਵਾਂਗੇ। ਸੋ ਮੈਂ ਬੇਨਤੀ ਕਰਦਾ ਪੰਜਾਬ ਦੇ ਮੁੱਖ ਮੰਤਰੀ ਨੂੰ, ਪੰਜਾਬ ਦੇ ਡੀਜੀਪੀ ਨੂੰ, ਇਹ ਪੰਜਾਬ ਦੀ ਸਰਹੱਦ ਹੈ, ਇਹ ਪੰਜਾਬ ਦੀ ਧਰਤੀ ਤੇ ਇਹਨਾਂ ਨੇ ਸੀਆਰਪੀਐਫ ਵਾਲਿਆਂ ਨੇ ਬਾਰਡਰ ਬਣਾ ਰੱਖਿਆ ਹੈ। ਬਾਰਡਰ ਬਣਾ ਕੇ ਭਗਵੰਤ ਮਾਨਾ ਤੇਰੇ ਨੌਜਵਾਨਾਂ ਨੂੰ ਸ਼ਿਕਾਰ ਕਰ ਰਹੇ ਨੇ ਇਹ ਅੱਥਰੂ ਗੈਸ ਦੇ ਗੋਲਿਆਂ ਨਾਲ, ਰਬੜ ਦੀਆਂ ਗੋਲੀਆਂ ਨਾਲ, ਐਸਐਲਆਰ ਦੀਆਂ ਗੋਲੀਆਂ ਨਾਲ। ਕਿੱਥੇ ਸੁੱਤਾ ਪਿਆ ਓਏ ਭਗਵੰਤ ਮਾਨਾ? ਓਏ ਕਿੱਥੇ ਸੁੱਤੇ ਪਏ ਨੇ ਓਏ ਤੇਰੇ 92 ਐਮਐਲਏ ਦਾਰੂ ਨਾਲ ਡੱਕ ਕੇ ਰਜਾਈਆਂ ਲਈ?
ਸਤਿ ਸ੍ਰੀ ਅਕਾਲ।
ਓਏ ਤੂੰ ਭਗਵੰਤ ਮਾਨਾ ਰਜਾਈ ਸਿੱਟ, ਉਹ ਤੇਰੇ ਐਮਐਲਏ ਘੁੱਗੂ ਜਿਹੜੇ ਰਜਾਈਆਂ ਲਈ ਪਏ ਨੇ, ਉਹ ਰਜਾਈਆਂ ਲਾਹ ਕੇ ਦੇਖਣ ਤਾਂ ਸਹੀ ਉਹ ਕਿਵੇਂ ਪੰਜਾਬ ਦੀ ਨੌਜਵਾਨੀ ਦਾ ਇੱਥੇ ਘਾਣ ਕੀਤਾ ਜਾ ਰਿਹਾ ਹੈ। ਇਹ ਵੀਰ ਜੀ, ਇਹ ਕੋਈ ਸੀਆਰਪੀਐਫ ਨਹੀਂ ਹੈਗੀ, ਇਹ ਫੌਜ ਨਹੀਂ ਹੈਗੀ, ਇਹ ਸੰਘ ਦੇ ਬੰਦੇ ਨੇ, ਇਹ ਗੁਜਰਾਤ ਤੋਂ ਬੁਲਾਏ ਹੋਏ ਨੇ, ਆਰਐਸਐਸ ਦੇ ਦੱਲੇ ਨੇ ਇਹ। ਇਹਨਾਂ ਨੂੰ ਜਾਅਲੀ ਆਰਐਸਐਸ ਵਾਲਿਆਂ ਨੂੰ ਵਰਦੀਆਂ ਪਵਾਈਆਂ ਨੇ। ਇੱਕ ਮੈਂ ਹੋਰ ਵੱਡੀ ਗੱਲ ਤੁਹਾਡੇ ਨਾਲ ਕਰਨਾ ਚਾਹੁੰਦਾ, ਚੈਨਲ ਵਾਲੇ ਵੀਰਿਓ, ਤੁਸੀਂ ਜਿਉਂਦੀ ਜ਼ਮੀਰ ਵਾਲੇ ਹੋ, ਕਿ ਜੇ ਬੈਰੀਗੇਟ ਨਹੀਂ ਟੁੱਟਦਾ, ਜੇ ਸਰਕਾਰ ਕੋਈ ਮੀਟਿੰਗ ਨਹੀਂ ਮੰਨਦੀ ਸਾਡੀ, ਤਾਂ ਜਿਹੜਾ ਇਹਨਾਂ ਦਾ ਭਾਰਤਮਾਲਾ ਰੋਡ ਹੈ ਉਹਦੀ ਸੰਘੀ ਨੱਪਾਂਗੇ, ਜਿਹਦੇ ਉੱਤੋਂ ਦੀ ਇਹਦੇ ਮੋਦੀ ਦੇ ਯਾਰ ਅੰਬਾਨੀ ਅਡਾਨੀ ਦੇ ਕਣਕ ਦੇ ਟਰੱਕ ਜਾਣਗੇ, ਚੌਲ ਦੇ ਟਰੱਕ ਜਾਣਗੇ। ਗੁਰੂ ਦੀਆਂ ਨਿਹੰਗ ਸਿੰਘ ਫੌਜਾਂ ਨੂੰ ਨਾਲ ਲੈ ਕੇ ਇਹਨਾਂ ਦੀ ਸੰਘੀ ਨੱਪਾਂਗੇ, ਇਹਨਾਂ ਦਾ ਭਾਰਤਮਾਲਾ ਰੋਡ ਬੰਦ ਕਰਾਂਗੇ। ਕਿਸਾਨ ਆਗੂ ਫੈਸਲਾ ਲੈਣ 5 ਵਜੇ, ਜੇ ਮੀਟਿੰਗ ਬੇਸਿੱਟਾ ਨਿਕਲਦੀ ਹੈ, ਇਸੇ ਰੋਡ ਨੂੰ ਬੰਦ ਕਰ ਦੇਣ। ਚਲੋ ਜੇ ਬੈਰੀਕੇਡ ਤੋੜਨਾ ਹੈ, ਤਾਂ ਬੈਰੀਕੇਡਾਂ ਨੂੰ ਜੁਗਾੜ ਨਾਲ ਤੋੜਨ। ਜਿਵੇਂ 5 ਰੁਪਈਆਂ ਦੀ ਪਤੰਗ ਨਾਲ ਡਰੋਨ ਸੁੱਟਿਆ ਹੈ, ਜੁਗਾੜ ਬਹੁਤ ਹੈ।
1 ਲੱਖ ਦਾ।
1 ਲੱਖ ਦਾ ਜੁਗਾੜ ਹੈ।
ਲੱਖ ਦਾ ਹੀ।
ਰਫਲਾਂ ਸਿੱਟ ਕੇ ਵਰਦੀਆਂ ਪਾੜ ਕੇ ਭੱਜ ਜਾਣਗੇ, ਫਿਰ ਉਹ ਜੁਗਾੜ ਲਾਇਓ, ਸਿੱਧਮ ਸਿੱਧੀ ਟੱਕਰ ਨਾ ਕਰਿਓ। ਕਿਉਂਕਿ ਗੁਰੂ ਗੋਬਿੰਦ ਸਿੰਘ ਨੂੰ, ਜਦੋਂ ਸਾਡੇ ਗੁਰੂ ਨੂੰ ਚਮਕੌਰ ਦੀ ਧਰਤੀ ਤੇ ਘੇਰਾ ਪਿਆ ਸੀ ਨਾ, ਉਹਨੇ ਪੰਜ ਪੰਜ ਸਿੰਘਾਂ ਦੇ ਜਥੇ ਬਣਾ ਕੇ ਜੁਗਾੜ ਨਾਲ 10 ਲੱਖ ਫੌਜ ਦਾ ਮੂੰਹ ਮੋੜਿਆ ਸੀ। ਜੇ ਤੁਸੀਂ ਕਹੋਗੇ ਵੀ ਐਂ ਟੱਕਰ ਮਾਰੋ ਲੈ ਕੇ ਝੰਡੇ, ਹੁਣ ਇਹ ਝੰਡਿਆਂ ਦੇ ਵਿੱਚ ਕੀ ਹੈ ਵੀਰ ਜੀ? ਇੱਕ ਡੰਡਾ ਹੈ ਗੱਲਾਂ, ਹੋਰ ਤਾਂ ਅਸੀਂ ਖਾਲੀ ਹੱਥਾਂ ਨਾ। ਇਹ ਅੱਥਰੂ ਗੈਸ ਦੀਆਂ ਗੋਲੀਆਂ ਨਾਲ, ਰਬੜ ਦੀਆਂ ਗੋਲੀਆਂ ਨਾਲ, ਐਂ ਤਾਂ ਫਿਰ ਹਜ਼ਾਰਾਂ ਮੁੰਡਿਆਂ ਨੂੰ ਜ਼ਖਮੀ ਕਰ ਦੇਣਗੇ, ਟਰੈਕਟਰ ਟਰਾਲੀਆਂ ਦੇ ਟਾਇਰ ਪਾੜ ਦੇਣਗੇ, ਫਿਰ ਤਾਂ ਬਹੁਤ ਵੱਡਾ ਨੁਕਸਾਨ ਖਾ ਲਾਂਗੇ। ਜੇ ਲਾਵਾਂਗੇ ਜੁਗਾੜ, ਕੋਈ ਜ਼ਖਮੀ ਨਹੀਂ ਹੋਊਗਾ, ਕੋਈ ਟਰੈਕਟਰ ਟਰਾਲੀ ਦੇ ਟਾਇਰ ਨਹੀਂ ਪਾਟਣਗੇ। ਜਿਵੇਂ ਇਹ 5 ਰੁਪਈਆਂ ਦੇ ਪਤੰਗ ਨਾਲ ਲੱਖਾਂ ਦਾ ਡਰੋਨ ਸੁੱਟ ਲਿਆ, ਉਹਨੇ ਲੱਖ ਦੇ ਜੁਗਾੜ ਨਾਲ ਇਹਨਾਂ ਦੀਆਂ ਵਰਦੀਆਂ, ਇਹਨਾਂ ਦੀਆਂ ਬੰਦੂਕਾਂ, ਇਹਨਾਂ ਦੇ ਉਹ ਟੋਪੇ ਜੇ, ਇਹਨਾਂ ਦੇ ਜਿਹੜੇ ਉਹ ਆਪਣਾ ਸੀਸੇ ਦੇ ਬਣਾਏ ਹੋਏ ਨੇ ਐ ਬਚਾਉਣ ਵਾਸਤੇ, ਉਹ ਸਾਰੇ ਆਪਣੇ ਹੱਥਾਂ 'ਚ ਹੋਣਗੇ। ਮੈਂ ਆਗੂਆਂ ਨੂੰ ਬੇਨਤੀ ਕਰਦਾ, ਜੇ ਤਾਂ ਜਾਂ ਇਹ ਕਰੋ ਜਾਂ ਫਿਰ ਜਾ ਕੇ ਭਾਰਤਮਾਲਾ ਰੋਡ ਤੇ ਬੈਠੋ, ਜਿਹੜਾ ਬਣਦਾ ਉਹਨੂੰ ਬੰਦ ਕਰੋ ਜੀ।
ਦੇਸ਼ ਦੀ ਰਾਖੀ ਕਰਨ ਵਾਲੇ ਬੰਦਿਆਂ ਦਾ ਧੰਨਵਾਦ, ਜਿੰਦਾਬਾਦ।
ਅੱਜ ਬਾਪੂ ਜੀ ਇੱਕ ਗੱਲ ਦੀਪ ਸਿੱਧੂ ਦੀ ਵੀ ਯਾਦ ਆਉਂਦੀ ਹੈ। ਕਹਿੰਦਾ ਭੱਜਣ ਵਾਲੇ ਨੂੰ ਧਰਤੀ ਚਾਹੀਦਾ, ਉੱਡਣ ਵਾਲੇ ਨੂੰ ਅਸਮਾਨ। ਸਾਨੂੰ ਇਹ ਦੋਵੇਂ ਚਾਹੀਦੇ ਨੇ, ਜਿੱਥੋਂ ਵੀ ਮਿਲਣਗੇ ਅਸੀਂ ਛੱਡਣੇ ਥੋੜੀ ਐ। ਆਗੂ ਸੀ ਉਹ ਯੋਧਾ। ਲਾਲ ਕਿਲੇ ਦੇ ਉੱਤੇ ਕੋਈ ਦੁੱਕੀ ਤਿੱਕੀ ਝੰਡਾ ਨਹੀਂ ਚੜਾ ਸਕਦੀ। ਉਹ ਯੋਧਾ ਸੀ, ਜਰਨੈਲ ਸੀ, ਦਿਮਾਗ ਨਾਲ ਝੰਡਾ ਚੜਾ ਗਿਆ, ਜੁਗਾੜ ਲਾ ਗਿਆ। ਪਰ ਲਾ ਗਿਆ ਨਾ ਜੁਗਾੜ, ਕਿਉਂਕਿ ਜਦੋਂ ਵੀ ਚੀਨ ਨੂੰ ਭਾਜੜਾਂ ਪਾਈਆਂ ਨੇ ਸਿੱਖ ਫੌਜ ਨੇ, ਸਾਡੇ ਤੋਂ ਹਜੇ ਕੁਝ ਨਹੀਂ ਤਿਆਰ ਹੋਇਆ, ਸਾਡੇ ਕੋਲੇ ਨਾ ਕੋਈ ਵਧੀਆ ਹਥਿਆਰ ਹੈ, ਨਾ ਕੋਈ ਬਰੂਦ ਹੈ, ਪਰ ਜੁਗਾੜ ਨਾਲ ਚੀਨੀਆਂ ਨੂੰ ਸਿੱਖਾਂ ਨੇ ਭਾਜੜਾਂ ਪਾ ਰੱਖੀਆਂ ਨੇ। ਕੱਲੇ ਬੋਲੋ ਸੋ ਨਿਹਾਲ ਦਾ ਨਾਰਾ ਹੀ ਕਾਫੀ ਹੈ। ਸੋ ਜੁਗਾੜ ਲਾ ਕੇ ਇਹ ਜੰਗ ਵੀ ਜਿੱਤੀ ਜਾ ਸਕਦੀ ਹੈ। ਜੁਗਾੜ ਲਾ ਕੇ ਬੈਰੀਕੇਡ ਵੀ ਟੁੱਟ ਸਕਦੇ ਨੇ। ਜੁਗਾੜ ਲਾ ਕੇ ਇਹ ਫੌਜ ਦੀਆਂ ਪਦੀੜਾਂ ਪੈਂਦੀਆਂ ਦੇਖਿਓ, ਇਹ ਵਰਦੀਆਂ ਲਾਹ ਕੇ ਇਹ ਚਮੜੀ ਖੁਰਚਦੇ ਹੋਏ ਕਿਵੇਂ ਦਿੱਲੀ ਨੂੰ ਭੱਜਣਗੇ, ਉਹ ਮੈਨੂੰ ਪਤਾ ਹੈ। ਮੈਂ ਆਗੂਆਂ ਨੂੰ ਕਹਿਣਾ ਵੀ ਵੀਰ ਬਣ ਕੇ ਸਿੱਧਮ ਸਿੱਧੀ ਟੱਕਰ ਨਾ ਕਰਾਇਓ।